ਮੇਰਾ ਹੀ ਚਲਾਨ ਕੱਟਿਆ ਜਾਣਾ ਹੈ। ਹੋਰ ਵੀ ਤਾਂ ਬੰਦੇ ਹੈਗੇ, ਲੇਡੀਜ਼ ਵੀ ਜਾਂਦੀ ਹੈ ਬਗੈਰ ਹੈਲਮਟ ਤੋਂ।
ਲੇਡੀਜ਼ ਦੇ ਵੀ ਚਲਾਨ ਕੀਤੇ ਆ ਜੀ।
ਮੈਂ ਮੰਨਦਾ ਮੈਂ, ਬਟ ਇਹ ਪੇਪਰ ਹੀ ਨਹੀਂ ਦੇਖ ਰਹੇ। ਪੇਪਰ ਤੇ ਵੇਖੋ ਸਰ ਜੀ, ਮੇਰਾ ਮੈਂ ਲਾਇਸੈਂਸ ਨਹੀਂ ਹੈਗਾ, ਮੈਂ ਕਹਿਣ ਤੇ ਡਿਆਂ, ਪਰ ਚਲਾਨ ਕੱਟ ਸਕਦੇ, ਬਟ ਤੁਸੀਂ ਪੇਪਰ ਤੇ ਵੇਖੋ ਸਰ, ਮੈਂ ਤੁਹਾਨੂੰ ਉਦੋਂ ਕਿੰਨੇ ਚਿਰ ਦਾ ਕਹੀ ਜਾਂਦਾ।
ਦੋ ਵਿਖਾਓ। ਫਿਰ ਆ ਤੇਰੇ ਵੇਖੋ, ਹੋਰ ਕੀ ਵੇਖਣ ਦੱਸ ਇਹਨਾਂ ਚ?
ਹੈਲੋ।
ਹੋਰ ਕੀ ਵੇਖਣ ਦੱਸੋ?
ਆ ਕਰਿਓ ਗੱਲ ਸਰ। ਹਾਂਜੀ।
ਰੈਗੂਲੇਸ਼ਨ ਨਹੀਂਗਾ ਪੰਜਾਬ ਵਿੱਚ, ਜਿਹਦਾ ਮਰਜ਼ੀ ਚਲਾਨ ਕੱਟ ਦਿੰਦੇ ਆ, ਜਿਹਨੂੰ ਮਰਜ਼ੀ ਛੱਡ ਦਿਓ।
ਕੀ ਹੋਇਆ ਤੁਹਾਡੇ ਨਾਲ?
ਮੈਂ ਹੈਲਮਟ ਨਹੀਂ ਪਾਇਆ, ਚਲਾਨ ਕੱਟਿਆ ਜਾਣਾ, ਉਹ ਕੱਟਿਆ ਗਿਆ, ਉਹਨਾਂ ਕੋਈ ਮਤਲਬ ਨਹੀਂ। ਮੈਂ ਪੈਸੇ ਦੇਣੇ ਸੀ, ਚਲਾਨ ਦੇ ਪੈਸੇ ਜਿਹੜੇ ਦੇਣੇ ਸੀ ਦੇਣੇ ਸੀ। ਲੇਕਿਨ ਜਿਹੜਾ ਆਪਣੇ ਇਹਨਾਂ ਦੇ ਹੈਗੇ ਆ, ਨਾ ਲੇਡੀਜ਼ ਨੂੰ ਫੜਦੇ ਆ, ਨਾ ਕਿਸੇ ਨੂੰ ਫੜਦੇ ਪਏ ਆ। ਇਹ ਦੇਖੋ ਤੁਹਾਡੇ ਪਿੱਛੇ, ਇਹ ਦੇਖੋ, ਕੋਈ ਰੂਲ ਹੈ ਰੈਗੂਲੇਸ਼ਨ ਕੁਛ ਨਹੀਂ। ਜਿਹਨੂੰ ਆਇਆ ਮਨ ਕੀਤਾ ਫੜ ਲਿਆ, ਜਿਹਨੂੰ ਬਦਤਮੀਜ਼ੀ ਨਾਲ ਬੋਲਤਾ। ਦੇਖੋ, ਉਹਨਾਂ ਬੋਲਣ ਦੀ ਤਮੀਜ਼ ਹੈਗੀ ਪੁਲਿਸ ਕਿਸੇ ਨਾਲ ਵੀ?
ਤੁਹਾਡੇ ਨਾਲ ਕੀ ਹੋਇਆ?
ਮੇਰਾ ਹਜ਼ਾਰਾ ਚਲਾਨ ਕੱਟਿਆ ਗਿਆ। ਮੇਰਾ ਇਹ ਹੈਗਾ ਕਿ ਅਗਰ ਮੇਰਾ ਚਲਾਨ ਕੱਟਿਆ, ਲੇਡੀਜ਼ ਦਾ ਵੀ ਕੱਟਣ ਜਾਂ ਨਹੀਂ ਪਾਇਆ।
ਮੰਨਦੇ ਹੋ ਗਲਤੀ?
ਹਾਂ, ਗਲਤੀ ਹੈ ਇਹ ਚ।
ਚਲਾਨ ਕਟਾ ਲਿਆ ਹੋਣਾ?
ਕਟਾ ਕਲਾ ਲਿਆ।
ਤੇ ਫਿਰ ਕੀ ਦਿੱਕਤ ਹੈ, ਕੀ ਰੌਲਾ ਹੈ?
ਸਰ, ਮੇਰਾ ਇਹ ਪੁੱਛਣਾ ਹੈ ਕਿ ਹਾਂ ਵੀ ਮੇਰਾ ਹੀ ਚਲਾਨ ਕੱਟਿਆ ਜਾਣਾ ਹੈ, ਹੋਰ ਵੀ ਤਾਂ ਬੰਦੇ ਹੈਗੇ, ਲੇਡੀਜ਼ ਵੀ ਜਾਂਦੀ ਹੈ ਬਗੈਰ ਹੈਲਮਟ ਤੋਂ, ਉਹਨਾਂ ਦਾ ਕਿਉਂ ਨਹੀਂ ਕੱਟਦੇ ਪਏ? ਮੈਂ ਉਹਨਾਂ ਨੂੰ ਦਿਖਾਇਆ ਵੀ ਕਿ ਲੇਡੀਜ਼ ਵਗੈਰਾ ਜਾਂਦੇ ਪਏ ਆ, ਉਹਨਾਂ ਨੂੰ ਵੀ ਫੜੋ। ਉਹ ਕਹਿੰਦੇ ਨਹੀਂ, ਅਸੀਂ ਉਹਨਾਂ ਨੂੰ ਨਹੀਂ ਫੜਨਾ, ਉਹਨਾਂ ਘਰ ਛੋਟੇ ਬੱਚੇ ਹੁੰਦੇ ਆ। ਉਹ ਤਾਂ ਮੈਂ ਕਹਿੰਦਾ ਮੇਰੀ ਗਲਤੀ ਹੈ, ਮੈਂ ਚਲਾਨ ਕਟਵਾਇਆ, ਆਪਣੀ ਗਲਤੀ ਦਾ ਭੁਗਤਾਨ ਦਿੱਤਾ ਹੈ।
ਹੁਣ ਕੀ ਮੰਗ ਕਰਦੇ?
ਮੰਗ ਹੈ ਵੀ ਸਭ ਜਾਂ ਚਲਾਨ ਇੱਕ ਫੇਵਰ 'ਚ ਹੋਵੇ, ਇੱਕ ਚਲਾਨ ਕੱਟਿਆ ਸਭ ਦਾ ਕੱਟਿਆ। ਇਹ ਦੇਖੋ, ਇਹ ਬੰਦਾ ਜਾ ਰਿਹਾ, ਕਿਉਂ ਨਹੀਂ ਫੜਿਆ ਜਾਂਦਾ ਵੀ?
ਨਹੀਂ, ਵੈਸੇ ਜਿਹੜਾ ਤੁਹਾਡਾ ਚਲਾਨ ਹੋਇਆ ਠੀਕ ਹੋਇਆ ਨਾ?
ਹਾਂ, ਬਿਲਕੁਲ ਜੈਨੂਅਨ ਹੈ।
ਜੈਨੂਅਨ ਹੈ?
ਹਾਂ।
ਹੁਣ ਚਲਾਨ ਇੱਥੇ ਭੁਗਤ ਲਿਆ ਤੁਸੀਂ?
ਹਾਂ, ਭੁਗਤ ਲਿਆ।
ਕਿਹੜੇ ਚੌਂਕ 'ਚ ਹੋਇਆ?
ਨੋਵਲਟੀ ਚੌਂਕ, ਹਾਂਜੀ।
ਜੀ ਸਰ, ਆਪਣਾ ਨੇਮ ਤੇ ਕੀ ਹੋਇਆ ਮਸਲਾ?
ਇਹ ਜੀ ਇੱਥੇ ਤੁਸੀਂ ਜਿਵੇਂ ਮੈਨੂੰ ਦੱਸ ਰਹੇ ਹੋ ਜੀ ਵੀ ਉਹ ਇੱਕ ਵਿਅਕਤੀ ਆ, ਉਹਦਾ ਚਲਾਨ ਹੋਇਆ ਜੀ ਹੈਲਮਟ ਤੋਂ, ਉਹ ਐਵੇਂ ਬਹਿਸਾ ਬਸਾਈ ਕਰੀ ਜਾ ਰਿਹਾ ਹੈ ਜੀ। ਉਹਦਾ ਜੈਨੂਇਨ ਚਲਾਨ ਹੋਇਆ ਜੀ ਤੇ ਐਵੇਂ ਗਲਤ ਢੰਗ ਨਾਲ ਉਹ ਇੱਥੇ ਪੇਸ਼ ਆ ਰਿਹਾ ਹੈ ਜੀ। ਤੇ ਜਿਵੇਂ ਤੁਸੀਂ ਕਹਿ ਰਹੇ ਹੋ ਵੀ
ਉਹਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ, ਕਿੱਦਾਂ ਚਲਾਨ ਮੇਰਾ ਕਰਤਾ ਤੇ ਬਾਕੀਆਂ ਦਾ ਨਹੀਂ ਕਰਦੇ ਪਏ, ਲੇਡੀਜ਼ ਨੂੰ ਰੋਕਦੇ ਨਹੀਂ ਪਏ।
ਲੇਡੀਜ਼ ਦੇ ਵੀ ਚਲਾਨ ਕੀਤੇ ਆ ਜੀ ਅਸੀਂ ਸਵੇਰ ਤੋਂ, ਜਦੋਂ ਦਾ ਅਸੀਂ ਆਏ ਆ ਜੀ ਉਦੋਂ ਤੋਂ ਕੀਤੇ ਆ, ਹੁਣ ਵੀ ਕਰ ਰਹੇ ਆ ਜੀ। ਇਹ 'ਚ ਕੋਈ ਸੱਚਾਈ ਨਹੀਂ ਹੈ ਜੀ।
ਪਰ ਜੋ ਪੈਸੇ ਆ, ਕੀ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਪੁਲਿਸ ਮੁਲਾਜ਼ਮ ਨਾਲ ਪੈਸੇ?
ਅਸੀਂ ਆਲਰੇਡੀ ਉਹਦਾ ਚਲਾਨ ਕਰ ਚੁੱਕੇ ਹਾਂ ਜੀ।
ਅੱਛਾ।
ਜੀ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਇਹੀ ਹੈ ਜੀ ਵੀ ਜਿਹੜੇ ਆਪਣੇ ਡਾਕੂਮੈਂਟਸ, ਪਹਿਲੀ ਗੱਲ ਤੇ ਆਪਣੇ ਡਾਕੂਮੈਂਟਸ ਨਾਲ ਲੈ ਕੇ ਚੱਲੋ ਜੀ। ਡਿਜੀ ਲਾਕਰ 'ਚ ਵੀ ਹੈ, ਚਲੋ ਅਸੀਂ ਵੇਖ ਲੈਂਦੇ ਹਾਂ ਜੀ। ਦੂਜੀ ਗੱਲ ਇਹ ਹੈ ਵੀ ਜਿਹੜਾ ਹੈਲਮਟ ਪਹਿਨਣਾ ਬਹੁਤ ਜ਼ਰੂਰੀ ਹੈ ਜੀ। ਹੈਲਮਟ ਤੋਂ ਇਹ ਜਿਹੜੀ ਇਹ ਤੁਹਾਡੀ ਆਪਣੀ ਸੁਰੱਖਿਆ ਆ, ਨਾ ਕਿ ਸਾਨੂੰ ਇਹਦੇ ਨਾਲ ਕੋਈ ਵੀ ਅਸੀਂ ਚਲਾਨ ਕੱਟਤਾ ਜਾਂ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਵੀ ਉਹਦੇ ਨਾਲ ਕੋਈ ਵਾਹਾ ਵਾਹੀ ਆ, ਪਰ ਜਿਹੜੀ ਹੈਲਮਟ ਪਹਿਨਣਾ ਆਪਣੀ ਸੁਰੱਖਿਆ ਆ ਤੇ ਹੈਲਮਟ ਪਹਿਨਣਾ ਬਹੁਤ ਜ਼ਰੂਰੀ ਹੈ। ਹੈਲਮਟ ਪਹਿਨੋ ਤੇ ਡਾਕੂਮੈਂਟਸ ਕੋਲ ਰੱਖੋ ਜੀ।
ਇਹੀ ਦੁੱਖ ਹੋ ਗਿਆ, ਮੇਰੇ ਇਕੱਲੇ ਦਾ ਚਲਾਨ ਹੋ ਗਿਆ ਜੀ।
ਨਹੀਂ, ਇਕੱਲੇ ਦਾ ਨਹੀਂ ਹੋਇਆ ਜੀ, ਅਸੀਂ ਆ ਸਾਡੀਆਂ ਦੋ ਚਲਾਨ ਬੁੱਕ ਚੱਲ ਰਹੀਆਂ ਨੇ, ਅਸੀਂ ਮਲਟੀਪਲ ਚਲਾਨ ਕੀਤੇ ਆ ਸਵੇਰ ਦੇ, ਇਕੱਲੇ ਦਾ ਨਹੀਂ ਹੋਇਆ ਜੀ।
ਸਰ, ਕਿਹੜੇ ਚੌਂਕ 'ਚ ਨਾਕਾ ਲਾਇਆ ਤੇ ਕਿਸ ਜਗ੍ਹਾ ਚਲਾਨ ਕੀਤਾ ਗਿਆ?
ਇਹ ਨਾਵਲਟੀ ਚੌਂਕ 'ਚ ਨਾਕਾ ਲਾਇਆ ਜੀ, ਇੱਥੇ ਹੀ ਚਲਾਨ ਕੀਤਾ ਗਿਆ ਜੀ।
ਤੇ ਪੁਲਿਸ ਇੱਦਾਂ ਹੀ ਸਖਤ ਰਹੇਗੀ ਜੀ?
ਬਿਲਕੁਲ ਜੀ, ਹਮੇਸ਼ਾ ਦੀ ਤਰ੍ਹਾਂ ਜੀ, ਕੋਈ ਦੋ ਰਾਏ ਨਹੀਂ ਜੀ, ਹਮੇਸ਼ਾ ਦੀ ਤਰ੍ਹਾਂ।
ਜਿਹੜੇ ਕਾਨੂੰਨ ਦੀ ਪਾਲਣਾ ਵੀ ਨਹੀਂ ਕਰਦੇ, ਕੀ ਕਹਿਣਾ ਚਾਹੋਗੇ?
ਕਾਨੂੰਨ ਦੀ ਪਾਲਣਾ ਨਹੀਂ ਕਰਨੀ ਤੇ ਉਹ ਅਸੀਂ ਚਲਾਨ ਕਰ ਰਹੇ ਹਾਂ ਜੀ, ਉਸੇ ਲੜੀ ਦੇ ਤਹਿਤ ਇਹਨਾਂ ਦਾ ਚਲਾਨ ਵੀ ਕੀਤਾ ਹੈ ਜੀ।
ਹਰ ਕਿਸੇ ਦਾ ਚਲਾਨ ਕਰ ਰਹੇ ਹੋ ਜੀ, ਲੇਡੀਜ਼ ਹੋਵੇ ਭਲਾ ਜੈਂਟਸ ਹੋਵੇ?
ਸਾਰਿਆਂ ਦਾ ਕੀਤਾ ਜਾ ਰਿਹਾ ਜੀ, ਜਿਹੜਾ ਵੀ ਅਸੀਂ ਵਹੀਕਲ ਰੋਕਦੇ ਹਾਂ ਜੀ, ਅਸੀਂ ਉਹਦਾ ਚਲਾਨ ਕਰ ਰਹੇ ਹਾਂ ਜੀ। ਜਿਹੜੇ ਕਾਗਜ਼ ਪੂਰੇ ਆ, ਅਸੀਂ ਉਹਨੂੰ ਫਾਰਗ ਵੀ ਕਰ ਰਹੇ ਹਾਂ ਜੀ।